ਦੇ ਉੱਤੇ ਸਵਾਲਾਂ ਦੇ ਜਵਾਬ ਦੇਣੇ ਬਹੁਤ ਔਖੇ ਨੇ, ਬਹੁਤ ਸਵਾਲ ਹੁੰਦੇ ਨੇ ਤੁਹਾਡੇ। ਪੂਰੇ ਭਾਰਤ ਵਿੱਚੋਂ ਅਗਰ Bajaj ਕੰਪਨੀ ਦਾ ਕਾਰਡ ਬਣਿਆ ਹੋਇਆ ਤੁਸੀਂ ਮੇ- ਚਾਹੇ ਦਿੱਲੀ ਵਾਲਾ ਕਸਟਮਰ ਹੋਵੇ, ਪਰ ਆਣਾ ਪਏਗਾ ਸ਼ੋਪ ਤੇ। ਕਾਰਡ ਬਣਿਆ ਹੋਣਾ ਚਾਹੀਦਾ ਹੈ, ਐਲੀਜੀਬਿਲਟੀ ਹੋਣੀ ਚਾਹੀਦੀ ਹੈ। ਜੈ ਮਾਤਾ ਦੀ ਦੋਸਤੋ, Bajaj ਕੰਪਨੀ ਨੇ ਬਹੁਤ ਵਧੀਆ ਸਕੀਮ ਸ਼ੁਰੂ ਕਰਤੀ ਹੈ। ਮਤਲਬ ਇਕੱਲੇ ਮੇਰੇ ਕਾਊਂਟਰ ਤੇ ਨਹੀਂ, ਸਾਰਿਆਂ ਤੇ। ਮੇਰੇ ਕੋਲੇ ਇਕੱਲੇ ਕੋਲੇ ਵਾਲਾ ਕੋਈ ਕੰਮ ਨਹੀਂ ਹੈਗਾ। ਮੈਂ ਤੁਹਾਨੂੰ ਵੈਸੇ ਕਨਵੇ ਕਰ ਰਿਹਾ ਕਿ ਕੀ ਸਕੀਮ ਹੈ। ਐਨੀਵੇਅਰ ਕਰਤੀ। ਐਨੀਵੇਅਰ ਐਨੀਵੇਅਰ ਦਾ ਮਤਲਬ ਸਕੀਮ ਨਵੀਂ ਲਾਂਚ ਕੀਤੀ ਹੈ ਕਿ ਪੂਰੇ ਭਾਰਤ ਵਿੱਚੋਂ ਅਗਰ Bajaj ਕੰਪਨੀ ਦਾ ਕਾਰਡ ਬਣਿਆ ਹੋਇਆ ਤੁਸੀਂ ਮੇਰੇ ਕੋਲੇ ਆ ਕੇ Loan ਲੈ ਸਕਦੇ ਹੋ, ਮੇਰੇ ਕੋਲੋਂ ਆ ਕੇ ਮੋਬਾਈਲ ਲੈ ਸਕਦੇ ਹੋ, ਏਸੀ ਲੈ ਸਕਦੇ ਹੋ, ਕੋਈ ਵੀ ਚੀਜ਼ ਲੈ ਸਕਦੇ ਹੋ। ਤੁਹਾਡਾ ਕਾਰਡ ਬਣਿਆ ਹੋਣਾ ਚਾਹੀਦਾ ਹੈ, ਐਲੀਜੀਬਿਲਟੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਐਨੀਵੇਅਰ ਐਨੀਵੇਅਰ ਮਤਲਬ ਕਿਤੋਂ ਵੀ ਹੋਵੋ, ਚਾਹੇ ਦਿੱਲੀ ਵਾਲਾ ਕਸਟਮਰ ਹੋਵੇ, ਪਰ ਆਣਾ ਪਏਗਾ ਸ਼ੋਪ ਤੇ। ਇਹ ਨਹੀਂ ਹੈਗਾ ਤੁਸੀਂ ਮੈਨੂੰ ਕਾਲ ਕਰੋਗੇ, ਸਰ ਮੇਰਾ Bajaj ਕਾਰਡ ਕਰ ਦਿਓ, ਮੈਨੂੰ ਕੋਰੀਅਰ ਕਰਵਾ ਦਿਓ, ਪੈਸੇ ਮੈਂ ਗੂਗਲ ਪੇ 'ਚ ਡਾਊਨ ਪੇਮੈਂਟ ਪਾ ਦਿੰਦਾ। ਬਿਲਕੁਲ ਨਹੀਂ। ਇੱਥੇ ਲਾਈਵ ਫੋਟੋ ਹੁੰਦੀ ਹੈ, ਆਣਾ ਪੈਂਦਾ ਹੈ, ਫਿੰਗਰਪ੍ਰਿੰਟਸ ਵੀ ਹੁੰਦੇ ਨੇ, ਠੀਕ ਹੈ। ਇਸ ਲਈ ਮਤਲਬ ਸਮਝੋ ਧਿਆਨ ਨਾਲ, ਮੇਰੀ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਆ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਕਾਲਸ ਬਹੁਤ ਕਰਦੇ ਹੋ, ਮੈਨੂੰ ਕਾਲਸ ਦੇ ਉੱਤੇ ਸਵਾਲਾਂ ਦੇ ਜਵਾਬ ਦੇਣੇ ਬਹੁਤ ਔਖੇ ਨੇ, ਬਹੁਤ ਸਵਾਲ ਹੁੰਦੇ ਨੇ ਤੁਹਾਡੇ, ਉਹ ਮੇਰੀ ਵੀਡੀਓ ਦੇ ਵਿੱਚ ਮੈਂ ਪੂਰੇ ਕਰਨਾ ਚਾਹੁੰਦਾ ਵਾਂ। ਐਨੀਵੇਅਰ ਦਾ ਮਤਲਬ ਹੈ ਕਿ ਤੁਸੀਂ ਕਿਤੋਂ ਵੀ ਆ ਸਕਦੇ ਹੋ, ਪਰ ਆਣਾ ਪਏਗਾ। ਇਹ ਨਹੀਂ ਹੈਗਾ ਫੋਨ ਦੇ ਉੱਤੇ ਮੈਂ ਤੁਹਾਡੀ ਕੋਈ ਸਹਾਇਤਾ ਕਰ ਸਕਦਾ, ਠੀਕ ਹੈ ਨਾ ਜੀ। ਔਰ ਇੱਥੇ ਹੀ ਆ ਕੇ ਚੈੱਕ ਹੋਏਗਾ ਕਿ ਤੁਹਾਡਾ Bajaj ਕਾਰਡ ਚੱਲਦਾ ਹੈ ਕਿ ਨਹੀਂ ਚੱਲਦਾ ਹੈ। ਕਈ ਵਾਰ ਤੁਸੀਂ ਮੈਨੂੰ ਕਾਲ ਕਰਕੇ ਕਹੋ ਕਿ ਸਰ ਚੈੱਕ ਕਰ ਲਓ ਨੰਬਰ ਕਿ Bajaj ਕਾਰਡ ਚੱਲਦਾ ਹੈ, ਨਹੀਂ ਹੋਵੇਗਾ ਚੈੱਕ, ਮੇਰੇ ਤੋਂ ਨਹੀਂ ਹੋਵੇਗਾ। ਇਸ ਲਈ ਜਲਦੀ ਤੋਂ ਜਲਦੀ ਆਓ, ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾਓ। Deepak telecom ਤੇ ਤੁਹਾਡਾ ਸਵਾਗਤ ਹੈ। ਜੈ ਮਾਤਾ ਦੀ ਜੀ।